ਲਓ ਜੀ, ਆਪਾਂ ਪਹੁੰਚੇ ਹਾਂ ਹੁਣ ਗੁਰਦੁਆਰਾ ਲੰਗਰ ਸਾਹਿਬ ਤੇ ਇੱਥੇ ਪ੍ਰਸਾਦਾ ਪਾਣੀ ਛਕ ਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਨਾਲ ਇੱਥੇ ਦਾ ਸਾਰਾ। ਇਹ ਗੁਰਦੁਆਰਾ ਲੰਗਰ ਸਾਹਿਬ। ਇੱਧਰ ਆ ਜੀ ਜੋੜਾ ਘਰ, ਜੋੜੇ ਜਮ੍ਹਾਂ ਕਰਾਓ। ਚਲੋ ਵੀ, ਗੁਰਦੁਆਰਾ ਲੰਗਰ ਸਾਹਿਬ ਦਾ ਇੱਧਰ ਦਰਬਾਰ ਸਾਹਿਬ ਆ ਜੀ, ਉੱਪਰ ਪੌੜੀਆਂ ਚੜ੍ਹ ਕੇ, ਤੇ ਉਹ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ।
ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਬਾਬਾ ਨਿਧਾਨ ਸਿੰਘ ਜੀ ਨੇ ਆਪਦੀ ਫੌਜ ਦੀ ਨੌਕਰੀ ਛੱਡਣ ਤੋਂ ਬਾਅਦ ਕਈ ਸਾਲ ਲਗਾਤਾਰ ਇੱਥੇ ਸੇਵਾ ਕੀਤੀ ਤੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਵਰਦਾਨ ਦਿੱਤਾ ਕਿ ਖੀਸਾ ਮੇਰਾ ਤੇ ਹੱਥ ਤੇਰਾ। ਤੇ ਜਦ ਤੋਂ ਹੀ ਇੱਥੇ ਲੰਗਰ ਅਟੁੱਟ ਚੱਲਦਾ ਹੈ ਤੇ ਚੌਵੀ ਘੰਟੇ ਲੰਗਰ ਚੱਲ ਰਿਹਾ ਹੈ ਜੀ ਇੱਥੇ। ਤੇ ਜਿਹੜਾ ਵੀ ਖਾਣਾ ਬਣਦਾ ਸਾਰਾ ਦੇਸੀ ਘੀ ਦੇ ਵਿੱਚ ਬਣਦਾ ਤੇ ਬਹੁਤ ਹੀ ਟੇਸਟੀ ਹੁੰਦਾ। ਤੇ ਇੱਥੇ ਸਾਰੀਆਂ ਸੰਗਤਾਂ ਬੜੇ ਪ੍ਰੇਮ ਭਾਵਨਾ ਨਾਲ ਪ੍ਰਸ਼ਾਦਾ ਛਕਦੀਆਂ ਹਨ ਤੇ ਨਾਲ ਹੀ ਸੇਵਾ ਕਰਵਾਉਂਦੀਆਂ ਹਨ ਜੀ।
ਗੁਰਦੁਆਰਾ ਲੰਗਰ ਸਾਹਿਬ ਦਾ ਅੰਦਰੋਂ ਦਰਬਾਰ ਸਾਹਿਬ ਜੀ, ਕਰੋ ਦਰਸ਼ਨ।
ਸੰਗਤ ਜੀ, ਇਹ ਗੁਰਦੁਆਰਾ ਲੰਗਰ ਸਾਹਿਬ ਦਾ ਲੰਗਰ ਹਾਲ ਹੈ। ਲੰਗਰ ਹਾਲ ਦੇ ਉੱਪਰ ਹੀ ਦਰਬਾਰ ਸਾਹਿਬ ਆ ਤੇ ਨੀਚੇ ਲੰਗਰ ਹਾਲ ਬਣਿਆ ਹੋਇਆ ਹੈ। ਤੇ ਇੱਥੇ ਜਿਹੜਾ ਵੀ ਲੰਗਰ ਦਾ ਸਾਰਾ ਪ੍ਰਬੰਧ ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਦੀ ਦੇਖ ਰੇਖ ਹੇਠਾਂ ਚੱਲਦਾ ਹੈ। ਤੇ ਇੱਥੇ ਲੰਗਰ ਚੌਵੀ ਘੰਟੇ ਅਟੁੱਟ ਵਰਤਦਾ ਤੇ ਅਨੇਕਾਂ ਹੀ ਸੰਗਤਾਂ ਇੱਥੇ ਬੜੇ ਪ੍ਰੇਮ ਭਾਵ ਨਾਲ ਲੰਗਰ ਛਕਦੀਆਂ ਨੇ। ਲੰਗਰ ਹਾਲ ਦੇ ਇੱਕ ਸਾਈਡ ਤੇ ਬਾਬਾ ਨਿਧਾਨ ਸਿੰਘ ਜੀ ਤੇ ਬਾਬਾ ਹਰਨਾਮ ਸਿੰਘ ਜੀ ਦਾ ਅੰਗੀਠਾ ਸਾਹਿਬ ਸਥਿਤ ਹੈ।
ਤੇ ਲੰਗਰ ਹਾਲ ਦੇ ਵਿੱਚ ਹੀ ਇੱਕ ਸਾਈਡ ਤੇ ਸੰਗਤਾਂ ਪ੍ਰਸ਼ਾਦਾ ਪਾਣੀ ਲਈ ਦਾਲ ਸਬਜ਼ੀਆਂ ਕੱਟ ਕਰਨ ਦੀ ਸੇਵਾ ਕਰਦੀਆਂ ਨੇ। ਸਾਧ ਸੰਗਤ ਜੀ, ਲੰਗਰ ਦੀ ਦੂਜੀ ਸਾਈਡ ਤੇ ਚਾਹ ਬਣਾਉਣ ਵਾਲੀ ਮਸ਼ੀਨ ਆ, ਜਿਸ ਤੇ ਹਜ਼ਾਰਾਂ ਟਨ ਚਾਹ ਡੇ ਜਿਹੜੀ ਕਿ ਡੇਲੀ ਤਿਆਰ ਹੁੰਦੀ ਆ। ਉਸ ਤੋਂ ਬਾਅਦ ਪ੍ਰਸ਼ਾਦਾ ਬਣਾਉਣ ਵਾਲੀ ਮਸ਼ੀਨ ਆ ਜਾਂਦੀ ਆ, ਜਿਸ 'ਤੇ ਕਿ ਹਜ਼ਾਰਾਂ ਹੀ ਪ੍ਰਸ਼ਾਦੇ ਡੇਲੀ ਤਿਆਰ ਕੀਤੇ ਜਾਂਦੇ ਨੇ।
ਆ ਜਾਓ ਇੱਧਰ ਨੂੰ ਆ ਜਾਓ ਪੁੱਤ।
ਅਤੇ ਜਿਹੜਾ ਇੱਥੇ ਦਾ ਮਸ਼ੀਨੀ ਪ੍ਰਸ਼ਾਦਾ, ਉਹ ਵੀ ਬਹੁਤ ਟੇਸਟੀ ਹੁੰਦਾ।
ਇੱਧਰ ਭਾਂਡਿਆਂ ਦੀ ਸੇਵਾ ਜੀ। ਬਸ ਇੱਥੋਂ ਹੀ ਬਣਾ ਕੇ ਚਲੇ ਜਾਣਾ ਆਪਾਂ ਨੇ। ਹਾਂਜੀ ਹਾਂਜੀ।
ਅਤੇ ਸਾਧ ਸੰਗਤ ਜੀ, ਉਸ ਤੋਂ ਅੱਗੇ ਜਿਹੜੀਆਂ ਕਿ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਭੱਠੀਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ 'ਤੇ ਕਿ ਦਾਲ ਸਬਜ਼ੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਅਤੇ ਇਹ ਜੋ ਵੀ ਦਾਲ ਸਬਜ਼ੀਆਂ ਤਿਆਰ ਕੀਤੀਆਂ ਜਾਂਦੀਆਂ ਨੇ, ਸਾਰੀਆਂ ਹੀ ਦੇਸੀ ਘੀ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ ਨੇ।
ਉਹ ਤਾਂ ਖੜ ਜਾ ਉਰੀ, ਖੜ ਜਾ ਉਹ ਤਾਂ ਖੜ ਜਾ ਉਰੀ। ਭਾਂਡਿਆਂ ਦੀ ਸੇਵਾ ਜੀ।
ਅਤੇ ਉਸ ਤੋਂ ਬਾਅਦ ਸੰਗਤ ਜੀ, ਜਿਹੜੇ ਕਿ ਬਰਤਨਾਂ ਦੀ ਸੇਵਾ ਇੱਥੇ ਇੱਥੇ ਮਤਲਬ ਜਿਹੜੇ ਕਿ ਆਪਣੇ ਜੂਠੇ ਬਰਤਨ ਹੁੰਦੇ ਨੇ, ਉਹਨਾਂ ਦੀ ਸਾਫ਼ ਸਫਾਈ ਹੁੰਦੀ ਹੈ।
ਬਸ ਫੜ ਲਾ।
ਅਤੇ ਉਸ ਤੋਂ ਬਾਅਦ ਜਿਵੇਂ ਕਿ ਚਮਚੇ ਹੋ ਗਏ, ਗਲਾਸ ਹੋ ਗਏ, ਸਾਰਾ ਅਲੱਗ ਅਲੱਗ ਕਰਕੇ ਉਹਨਾਂ ਦੀ ਸੈਟਿੰਗ ਕੀਤੀ ਜਾਂਦੀ ਹੈ। ਥਾਲਾਂ ਨੂੰ ਇੱਕ ਪਾਸੇ ਰੱਖਿਆ ਜਾਂਦਾ ਅਤੇ ਚਮਚੇ ਗਲਾਸਾਂ ਨੂੰ ਇੱਕ ਪਾਸੇ, ਹੋਰ ਜਿਹੜੇ ਵੱਡੇ ਭਾਂਡੇ ਹੁੰਦੇ ਨੇ ਉਹਨਾਂ ਸਾਰਿਆਂ ਨੂੰ ਇੱਕ ਪਾਸੇ ਰੱਖਿਆ ਜਾਂਦਾ ਹੈ ਜੀ। ਉਸ ਤੋਂ ਬਾਅਦ ਬਾਹਰਲੀ ਸਾਈਡ ਸੰਗਤ ਜੀ, ਜਿਹੜੀ ਦਾਲ ਸਬਜ਼ੀ ਤਿਆਰ ਹੋਈ ਹੁੰਦੀ ਆ, ਉਹ ਬਾਲਟੀਆਂ ਦੇ ਵਿੱਚ ਪਾ ਕੇ ਰੱਖੀ ਜਾਂਦੀ ਆ, ਤਾਂ ਕਿ ਜਿਹਨੇ ਵੀ ਵਰਤਾਉਣ ਦੀ ਸੇਵਾ ਕਰਨੀ ਆ, ਉਹ ਇੱਥੋਂ ਬਾਲਟੀਆਂ ਚੱਕ ਕੇ ਸੰਗਤ ਦੇ ਵਿੱਚ ਪ੍ਰਸ਼ਾਦਾ ਪਾਣੀ ਵਰਤਾ ਸਕਦਾ ਹੈ ਜੀ। ਇੱਥੇ ਸੰਗਤਾਂ ਬੜੇ ਸ਼ਰਧਾ ਭਾਵਨਾ ਨਾਲ, ਤਨ ਮਨ ਧਨ ਨਾਲ ਸੇਵਾ ਕਰਦੀਆਂ ਨੇ ਅਤੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਅਤੇ ਬਾਬਾ ਨਿਧਾਨ ਸਿੰਘ ਜੀ ਦਾ ਹੱਥ ਹਮੇਸ਼ਾ ਸੰਗਤਾਂ ਉੱਤੇ ਬਣਿਆ ਰਹਿੰਦਾ ਹੈ। ਜੋ ਕੋਈ ਵੀ ਇੱਥੇ ਸ਼ਰਧਾ ਭਾਵਨਾ ਨਾਲ ਸੇਵਾ ਕਰਦਾ, ਉਹਦੀ ਹਰ ਮਨੋਕਾਮਨਾ ਪੂਰਨ ਹੁੰਦੀ ਆ ਅਤੇ ਬਾਬਾ ਜੀ ਦਾ ਆਸ਼ੀਰਵਾਦ ਹਮੇਸ਼ਾ ਉਹਦੇ ਨਾਲ ਰਹਿੰਦਾ ਹੈ।
ਤੇ ਸੰਗਤ ਜੀ, ਹੁਣ ਆਪਾਂ ਆਏ ਹਾਂ ਗੁਰਦੁਆਰਾ ਭਜਨਗੜ੍ਹ ਸਾਹਿਬ। ਤੇ ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਲੰਗਰ ਸਾਹਿਬ ਤੋਂ ਦੋ ਸੌ ਮੀਟਰ ਦੀ ਦੂਰੀ ਤੇ ਹੈ ਤੇ ਗੁਰਦੁਆਰਾ ਸਾਹਿਬ ਗੋਦਾਵਰੀ ਨਦੀ ਦੇ ਕਿਨਾਰੇ ਤੇ ਹੈ। ਤੇ ਇਸ ਦਾ ਇਤਿਹਾਸ ਇਹ ਹੈ ਕਿ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਇਆ ਸੀ। ਤੇ ਇਹ ਗੁਰਦੁਆਰਾ ਸਾਹਿਬ ਇੱਥੇ ਦੇ ਜਥੇਦਾਰਾਂ ਤੇ ਸੰਤਾਂ ਦੀ ਭਜਨ ਬੰਦਗੀ ਲਈ ਬਣਵਾਇਆ ਗਿਆ ਸੀ, ਤਾਂ ਕਰਕੇ ਇਸ ਦਾ ਨਾਮ ਭਜਨਗੜ੍ਹ ਪਿਆ। ਤੇ ਇੱਥੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਮਸਤੂਆਣੇ ਵਾਲੇ ਵਾਲੇ ਵੀ ਆਏ ਸੀ ਤੇ ਹੋਰ ਮਹਾਂਪੁਰਸ਼ਾਂ ਵੀ ਇੱਥੇ ਭਜਨ ਬੰਦਗੀ ਕਰਦੇ ਸੀ। ਸੰਗਤ ਜੀ, ਜਿਹੜਾ ਕਿ ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਆ, ਉਹ ਉੱਪਰ ਬਣਾਇਆ ਗਿਆ ਹੈ ਤੇ ਇੱਥੇ ਕਈ ਕਈ ਘੰਟੇ ਕੀਰਤਨ ਪ੍ਰਚਾਰਾਂ ਹੁੰਦੀਆਂ ਸੀ ਤੇ ਪਹਿਲੇ ਸਮਿਆਂ ਦੇ ਵਿੱਚ ਵੀ ਇੱਥੇ ਪੂਰਾ ਦਿਨ ਕੀਰਤਨ ਚੱਲਦੇ ਸੀਗੇ।
ਗੁਰੂ ਨਾਨਕ ਜੀ ਆਉਂਦੇ ਹੁੰਦੇ ਸੀਗੇ ਵਿੱਚ। ਪਾਪਾ, ਦੇਖਣਾ।
ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਸਾਈਡ ਤੇ ਇੱਕ ਪੁਰਾਤਨ ਖੂਹੀ ਆ ਤੇ ਉਹਦੇ ਬਿਲਕੁਲ ਸਾਹਮਣੇ ਹੀ ਜਥੇਦਾਰ ਸੰਤ ਬਾਬਾ ਹਜੂਰਾ ਸਿੰਘ ਜੀ ਦਾ ਅੰਗੀਠਾ ਸਾਹਿਬ ਆ। ਇਹ ਦਰਬਾਰ ਸਾਹਿਬ ਤੋਂ ਨੀਚੇ ਉਤਰ ਕੇ ਆ ਜੀ ਤੇ ਸਾਈਡ ਤੇ ਹੀ ਆ ਨਾਲੇ। ਬਿਲਕੁਲ। ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਨਗੀਨਾ ਘਾਟ ਦੇ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਲੰਗਰ ਹਾਲ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਸਥਿਤ ਹੈ ਤੇ ਗੋਦਾਵਰੀ ਦੇ ਕਿਨਾਰੇ ਤੇ ਹੈ।
ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਇੱਕ ਸਿੱਖ ਵਣਜਾਰੇ ਨੇ ਗੁਰੂ ਜੀ ਨੂੰ ਇੱਕ ਬੇਸ਼ਕੀਮਤੀ ਨਗੀਨਾ ਹੈ ਜਿਹੜਾ ਉਹ ਭੇਟ ਕੀਤਾ ਸੀ ਤੇ ਗੁਰੂ ਜੀ ਨੇ ਉਹ ਨਗੀਨਾ ਵਗਾ ਕੇ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੱਤਾ। ਤੇ ਉਸ ਵਣਜਾਰੇ ਦੇ ਦਿਮਾਗ ਦੇ ਵਿੱਚ ਖਿਆਲ ਆਇਆ ਕਿ ਮੈਂ ਇੰਨਾ ਬੇਸ਼ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕੀਤਾ ਤੇ ਗੁਰੂ ਜੀ ਨੇ ਉਹਦੀ ਕਦਰ ਨਾ ਜਾਣੀ ਤੇ ਨਦੀ ਦੇ ਵਿੱਚ ਸੁੱਟ ਦਿੱਤਾ। ਤੇ ਗੁਰੂ ਜੀ ਅੰਤਰਜਾਮੀ ਸੀ ਤੇ ਉਹਨਾਂ ਨੇ ਵਣਜਾਰੇ ਦੀ ਗੱਲ ਜਿਹੜੀ ਕਿ ਬੁੱਝ ਲਈ ਤੇ ਉਹਨਾਂ ਨੇ ਵਣਜਾਰੇ ਨੂੰ ਕਿਹਾ ਕਿ ਜਾ ਜਾ ਕੇ ਆਪਣਾ ਨਗੀਨਾ ਗੋਦਾਵਰੀ ਨਦੀ ਦੇ ਵਿੱਚੋਂ ਚੱਕ ਲਿਆ। ਤੇ ਵਣਜਾਰੇ ਨੇ ਜਦ ਗੋਦਾਵਰੀ ਨਦੀ ਦੇ ਵਿੱਚ ਆਪਣਾ ਹੱਥ ਪਾਇਆ ਤਾਂ ਉਹਨੂੰ ਬੜੇ ਬੇਸ਼ਕੀਮਤੀ ਨਗੀਨੇ ਮਿਲੇ ਤੇ ਵਣਜਾਰੇ ਦਾ ਜਿਹੜਾ ਹੰਕਾਰ ਸੀ ਉਹ ਟੁੱਟ ਗਿਆ ਤੇ ਉਹ ਗੁਰੂ ਜੀ ਦੇ ਚਰਨਾਂ ਦੇ ਵਿੱਚ ਢਹਿ ਢੇਰੀ ਹੋ ਗਿਆ।
ਕਿ ਗੁਰੂ ਜੀ ਨੇ ਮੇਰੇ ਕੀਮਤੀ ਨਗੀਨੇ ਦੀ ਕਦਰ ਨਹੀਂ ਕੀਤੀ। ਗੁਰੂ ਜੀ ਨੇ ਉਸ ਸਿੱਖ ਦੇ ਦਿਲ ਦੀ ਗੱਲ ਨੂੰ ਸਮਝ ਕੇ ਬਚਨ ਕੀਤਾ ਕਿ ਸਿੱਖਾ, ਜਦ ਸਾਡੇ ਕੋਲ ਪਦਾਰਥ ਵੱਧ ਹੋ ਜਾਂਦੇ ਹਨ, ਅਸੀਂ ਉਹਨਾਂ ਨੂੰ ਤਿਜੋਰੀ ਵਿੱਚ ਰੱਖ ਦਿੰਦੇ ਹਾਂ। ਇਹ ਨਦੀਆਂ ਸਾਡੀਆਂ ਤਿਜੋਰੀਆਂ ਹਨ। ਜੇ ਤੈਨੂੰ ਭਰੋਸਾ ਨਹੀਂ ਆਉਂਦਾ ਤਾਂ ਜਾ ਗੋਦਾਵਰੀ ਦੇ
ਤੇ ਸਾਧ ਸੰਗਤ ਜੀ, ਇੱਥੋਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਪ੍ਰਗਟ ਕੀਤਾ ਸੀ ਤੇ ਉੱਥੇ ਜਾ ਕੇ ਹੀ ਆਪਣੀ ਤਪ ਕਰਿਆ ਸੀਗਾ। ਸਾਧ ਸੰਗਤ ਜੀ, ਜਦ ਵੀ ਤੁਸੀਂ ਤਖਤ ਸ੍ਰੀ ਹਜੂਰ ਸਾਹਿਬ ਆਵੋ ਤਾਂ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਤੇ ਲੰਗਰ ਹਾਲ ਤੋਂ ਪੈਦਲ ਹੀ ਤੁਸੀਂ ਚੱਲ ਕੇ ਇਸ ਗੁਰਦੁਆਰਾ ਸਾਹਿਬ ਆ ਸਕਦੇ ਹੋ ਜੀ। ਇਹ ਬਿਲਕੁਲ ਗੋਦਾਵਰੀ ਨਦੀ ਦੇ ਕਿਨਾਰੇ ਤੇ ਹੈ ਜੀ।